ਖ਼ਾਲਸਾ ਜੀ, ਆਪਣੇ ਬਾਗੀਆਂ ਦੀ ਇੱਛਾ ਪੂਰੀ ਹੋ ਗਈ ਹੈ ਤੇ ਉਹਨਾਂ ਨੇ ਆਪਣੇ ਹੁਣ ਸੁਖਬੀਰ ਬਾਦਲ ਦਾ ਕਬਜ਼ਾ ਆਪਣੇ ਸ਼੍ਰੋਮਣੀ ਅਕਾਲੀ ਦਲ ਤੇ ਬਾਦਲਾਂ ਦਾ ਨਹੀਂ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਨਾਂ ਦੀ ਇੱਛਾ ਕਾਹਦੀ ਪੂਰੀ ਹੋ ਗਈ? ਬਾਦਲਾਂ ਦਾ ਪੱਕਾ ਕਬਜ਼ਾ ਕਰਾਤਾ, ਪਹਿਲਾਂ ਟੈਂਪਰੇਰੀ ਕਬਜ਼ਾ ਸੀ।
ਜੀ।
ਇਹਨਾਂ ਨੇ ਹੁਣ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਸੀ, ਹੁਕਮਨਾਮਾ ਤਾਂ ਉਸ ਸਮੇਂ ਜਿਹੜਾ ਕੀਤਾ ਸੀ ਉਹ ਤਾਂ ਹੋਰ ਸੰਦਰਭ ਦੇ ਵਿੱਚ ਸੀ, ਪਰੰਤੂ ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਬੰਦ ਕਮਰਾ ਮੁਲਾਕਾਤਾਂ ਕਰਕੇ ਉਸ ਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਪੱਕਾ ਡੇਰਾ ਲਾਤਾ।
ਜੀ। ਜੀ।
ਜਿਹੜਾ ਇਹਨਾਂ ਨੇ ਆਪਣੇ ਆਪ ਅਕਾਲੀ ਦਲ ਬਣਾਇਆ ਹੋਇਆ, ਅਕਾਲੀ ਦਲ ਹੈ ਨਹੀਂ, ਉਸ ਨੂੰ ਕੋਈ ਸਿੱਖ ਜਿਹੜਾ ਅਕਾਲੀ ਦਲ ਮੰਨ ਨਹੀਂ ਸਕਦਾ, ਪਰੰਤੂ ਜਿਹੜਾ ਇਹਨਾਂ ਨੇ ਜਾਅਲੀ ਅਕਾਲੀ ਦਲ ਬਣਾਇਆ ਹੋਇਆ ਉਹਦਾ ਪੱਕਾ ਪ੍ਰਧਾਨ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਬਣਾਤਾ।
ਜੀ। ਜੀ।
ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਿਆ। ਉਹ ਪ੍ਰਵਾਨਗੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੇਰੀ ਟਰਮ ਪੂਰੀ ਹੋ ਗਈ ਸੀ, ਇਸ ਲਈ ਮੈਂ ਅਸਤੀਫਾ ਦਿੱਤਾ।
ਜੀ।
ਤੇ ਹੁਣ ਨਵੀਂ ਭਰਤੀ ਜਿਹੜੀ ਆ ਉਹ ਵਰਕਿੰਗ ਕਮੇਟੀ ਕਰੂਗੀ, ਉਹ ਸੁਖਬੀਰ ਸਿੰਘ ਧੜੇ ਦੀ ਵਰਕਿੰਗ ਕਮੇਟੀ ਕਰੂਗੀ। ਸੁਧਾਰ ਲਹਿਰ ਦਾ ਤਾਂ ਉਹਦੇ ਕੋਈ ਮਤਲਬ ਹੀ ਨਹੀਂ, ਨਾ ਕੋਈ ਸੁਧਾਰ ਲਹਿਰ ਦਾ ਉਹਦੇ ਵਿੱਚ ਬੰਦਾ ਹੈ, ਨਾ ਕੋਈ ਪ੍ਰਤੀਨਿਧਤਾ ਹੈ, ਨਾ ਉਹ ਸੁਧਾਰ ਲਹਿਰ ਦੀ ਵਰਕਿੰਗ ਕਮੇਟੀ ਹੈ।
ਜੀ।
ਤੇ ਉਹ ਭਰਤੀ ਕਰਕੇ ਜਿਹੜਾ ਹੈਗਾ ਉਹ ਅਜੇ ਹੈ ਉਸ ਨੂੰ ਇੱਕ ਮਾਰਚ ਨੂੰ ਨਵੀਂ ਚੋਣ ਹੋ ਜੂਗੀ ਤੇ ਨਵੀਂ ਚੋਣ ਦੇ ਵਿੱਚ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਆ ਜਾਣਗੇ ਤੇ ਉਹ ਫੇਰ ਪ੍ਰਧਾਨ ਬਣ ਜਾਣਗੇ। ਉੱਥੇ ਇੱਥੇ ਤੱਕ ਕਿ ਸੁਧਾਰ ਲਹਿਰ ਦੇ ਜਿਹੜਾ ਸੀ ਮਨਪ੍ਰੀਤ ਸਿੰਘ ਅਯਾਲੀ ਤੇ ਸੰਤ ਸਿੰਘ ਉਮੈਦਪੁਰੀ ਦੀ ਵੀ ਜਿਹੜੀ ਜ਼ਿੰਮੇਵਾਰੀਆਂ ਲਾਈਆਂ ਗਈਆਂ ਨੇ, ਉਹ ਜ਼ਿੰਮੇਵਾਰੀ ਹੁਣ ਉਹ ਮੰਨਦੇ ਆ ਕਿ ਨਹੀਂ ਮੰਨਦੇ ਤਾਂ ਸਮਾਂ ਦੱਸੂਗਾ, ਪਰੰਤੂ ਜੇ ਉਹ ਮੰਨਦੇ ਆ ਤਾਂ ਇਹਦਾ ਮਤਲਬ ਉਹ ਵੀ ਬਾਦਲ ਧੜੇ 'ਚ ਸ਼ਾਮਲ ਹੋ ਗਏ, ਤੇ ਜੇ ਨਹੀਂ ਮੰਨਦੇ ਤਾਂ ਫਿਰ ਇਹ ਉੱਥੇ ਦਾ ਉੱਥੇ ਹੀ ਹੈ ਕੰਮ ਜਿੱਥੇ ਮਤਲਬ ਸ਼ੁਰੂ ਹੋਇਆ ਸੀ।
ਜੀ। ਜੀ।
ਤੇ ਉਹਦੇ ਪਿੱਛੋਂ ਇਹ ਪੱਕਾ ਤੈਅ ਹੈ ਇੱਕ ਸੌ ਇੱਕ ਪਰਸੈਂਟ ਕਿ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਬਣਨਾ। ਉਹ ਫਿਰ ਜਿਹੜਾ ਹੈ ਉਹ ਪ੍ਰਧਾਨ ਬਣ ਜੂ ਸੁਖਬੀਰ ਸਿੰਘ ਬਾਦਲ। ਸੋ ਇਹ ਸੁਧਾਰ ਲਹਿਰ ਦੀ ਇੱਛਾ ਕਿੱਥੇ ਪੂਰੀ ਹੋ ਗਈ? ਤਾਂ ਸੁਧਾਰ ਲਹਿਰ ਦੀ ਜਿਹੜੀ ਇੱਛਾ ਸੀ ਉਹ ਖਤਮ ਹੋ ਗਈ। ਬਾਕੀ ਉਹਨਾਂ ਦੀਆਂ ਬੇੜੀਆਂ ਦੇ ਵਿੱਚ ਵੱਟੇ ਪਾਤੇ ਤੇ ਜਿਹੜਾ ਜੋ ਕੁਛ ਵੀ ਉਹ ਚਾਹੁੰਦੇ ਸੀ ਉਹ ਬੜੇ ਤਰੀਕੇ ਦੇ ਨਾਲ ਧਾਰਮਿਕ ਤੌਰ ਤੇ ਸਭ ਕੁਝ ਖਤਮ ਕਰਕੇ ਉਹ ਸੁਖਬੀਰ ਸਿੰਘ ਬਾਦਲ ਨੂੰ ਸਾਂਭਤਾ।